ਨੀ ਵਰਜਿੰਦਰੇ।
ਕੀ ਹੈ ਬੇਬੇ?
ਕੀ ਕਰਦੀ ਐ?
ਝਾੜੂ ਕੱਢਦੀ ਸੀ।
ਚਾਹ ਦੀ ਕੁੱਟ ਕਰਕੇ ਨਾ।
ਕਰ ਦਿੰਨੀ ਆ ਚਾਹ ਤੈਨੂੰ।
ਹੋਰ ਵਧੀਆ ਜੀ ਕਰਨੀ, ਬਾਹਲੀ ਉਹ ਨਾ ਕਰੀ।
ਕਰਦੀ ਆ। ਝਾੜੂ ਫੇਰ ਕੱਢ ਲੂੰਗੀ।
ਸੰਗਣੀ ਜੀ ਨਾ ਬਾਹਲੀ ਕਰੀ। ਕਰ ਲਾ ਚਾਹ। ਵੱਧ ਪਾ ਲਈ ਪਾਣੀ ਮਾੜਾ ਜਿਹਾ।
ਇੱਕ ਗਲਾਸ ਬਹੁਤ ਆ ਬੇਬੇ ਤੈਨੂੰ।
ਹੋਰ ਪਾ ਲਾ ਕੁੱਟ।
ਕੋਈ ਨਹੀਂ, ਦੁੱਧ ਵੱਧ ਪਾ ਲਾਂਗੇ।
ਦੁੱਧ ਨਾ ਬਾਹਲਾ ਪਾਈ, ਇੱਥੇ ਕੀ ਬੂਰੀ ਖੜੀ ਆ ਬੰਨੀ ਤੇਰੀ? ਕਿਲੋ ਦੁੱਧ ਲੈਨੇ ਆ, ਸਾਰਾ ਦਿਨ ਕੱਢਣਾ।
ਬੇਬੇ ਤਾਂ ਬਾਹਲੀ ਕੰਜੂਸੀ ਕਰਦੀ ਆ, ਦੁੱਧ ਹੀ ਦੁੱਧ ਕਰੀ ਜਾਓ ਸਾਰਾ।
ਕੋਈ ਨੀ, ਤੂੰ ਹੋਰ ਪਾ ਲਾ, ਥੋੜਾ ਪਾਈ ਦੁੱਧ, ਹਾਜ਼ਮੇ ਨਹੀਂ ਆਉਂਦੀ ਬਾਹਲੇ ਦੁੱਧ ਦੀ। ਹਲਕੀ ਜੀ ਚਾਹ ਸਵਾਦ ਲੱਗਦੀ ਹੈ। ਉਹੀ ਪਾ ਲਿਆ ਮੈਂ ਤੇ ਖੰਡ ਵਾਲੀ ਪਾਤੀ।
ਕਿੱਥੋਂ ਬਾਹਲੀ ਪਾ ਲਈ ਬੇਬੇ, ਥੋੜੀ ਤਾਂ ਪਾਈ ਆ, ਤੂੰ ਤਾਂ ਬਾਹਲੀ ਕੰਜੂਸ ਐ।
ਕੰਜੂਸ ਆ, ਮਿੱਠਾ ਨਹੀਂ ਬਾਹਲਾ ਪਾਉਂਦੇ ਹੁੰਦੇ।
ਕਿੱਥੋਂ ਬਾਹਲਾ ਪਾਏਗਾ? ਮੈਂ ਆਪਦੇ ਹਿਸਾਬ ਨਾਲ ਪਾਇਆ ਬੱਤਕ ਦਾ।
ਸ਼ੂਗਰ ਹੋ ਜਾਂਦਾ, ਮੈਨੂੰ ਬਿਮਾਰ ਕਰਕੇ ਧਰੇਂਗੀ ਤੂੰ।
ਨਹੀਂ ਹੁੰਦੀ ਬਿਮਾਰ, ਧਰਤੀ ਚਾਹ ਬਣ ਜਾਣ ਦੇ।
ਬਣ ਜੂਗੀ। ਕਹਿੰਦੀ ਨਹੀਂ ਹੁੰਦੀ ਬਿਮਾਰ, ਤੂੰ ਆਪ ਕਢਾਣਾ ਕਰ ਦੂਗੀ। ਲੈ, ਇੰਨੇ ਮਿੱਠੇ ਵਾਲੀ ਕਿੱਥੋਂ ਪੀਤੀ ਜਾਂਦੀ ਹੈ? ਪਤਾ ਨਹੀਂ ਕਿਵੇਂ ਪੀ ਲੈਂਦੀ ਹੈ ਇੰਨੇ ਮਿੱਠੇ ਵਾਲੀ। ਵੀ ਥੋੜਾ ਪਾ ਲਾ ਆਣੂ ਸੁਣਦੀ। ਐਡਾ ਗਲਾਸ!
ਐਡਾ ਗਲਾਸ ਕਿੱਥੇ ਆ ਬੇਬੇ?
ਦੁੱਧ ਥੋੜਾ ਪਾ ਲੈ ਕੇ ਜਾਂ ਮੋੜ ਕੇ ਪਾ ਕੇ ਉਧਰ।
ਲੈ ਹੱਦ ਕਰਦੇ ਆ ਬੇਬੇ, ਦੁੱਧ ਵੀ ਨਹੀਂ ਪਾਉਣ ਦਿੰਦੀ, ਜੈਨੀ ਕੰਜੂਸੀ।
ਇੰਨਾ ਇੰਨਾ ਪਾ ਕੇ ਕਿਵੇਂ ਇੰਨਾ ਇੰਨਾ ਪਾ ਕੇ ਨਹੀਂ ਵੀਰੇ ਟਾਈਮ ਪਾਸ ਹੁੰਦਾ।
ਹੁਣ ਦੁੱਧ ਬੇਬੇ ਚੱਜ ਦੀ ਚਾਹ ਤਾਂ ਕਰ ਲੈਣ ਦੇ।
ਚੱਜ ਦੀ ਹੋਰ ਚੱਜ ਦੀ ਕਿਵੇਂ ਹੋਊਗੀ? ਦੁੱਧ ਤਾਂ ਥੋੜਾ ਪਾਉਂਦੇ ਹੁੰਦੇ ਆ।
ਚੱਲ ਘੱਟ ਕਰਿਆ ਆਉਣੀ ਆ।
ਸੌ ਬਿਮਾਰੀਆਂ ਲੱਗਦੀਆਂ ਨੇਗੀਆਂ ਨਾ।
ਬੇਬੇ ਤਾਂ ਦੁੱਧ ਵੀ ਨਹੀਂ ਪਾਉਣ ਦਿੰਦੀ ਚਾਹ 'ਚ।
ਦੁੱਧ ਨਹੀਂ ਪਾਉਣ ਦਿੰਦੀ, ਇੰਨਾ ਇੰਨਾ ਤਾਂ ਨਹੀਂ ਪਾਉਂਦੇ ਹੁੰਦੇ ਵੀ, ਇਹ ਤਾਂ ਹਲਕੀ ਜੀ ਹਾਜ਼ਮੇ ਆਉਂਦੀ ਆ। ਇਹ ਠੋਕਿਆ ਸਾਰੇ।
ਪੰਗਾ ਪੈ ਰਿਹਾ।
ਦੇਖੂੰਗੀ।
ਲੈ ਬੇਬੇ ਪੀ ਲਾ ਚਾਹ, ਮੈਂ ਵੀ ਆਪਦੀ ਕਰ ਹੀ ਲਈ, ਮੈਂ ਕਿਹਾ ਚੱਲ ਪੀ ਲੈਨੇ ਆ।
ਚੱਲ ਚੰਗਾ ਹੋ ਗਿਆ ਹਾਂ।
ਹੋਰ
ਦੇਖ ਲਓ। ਬਾਹਲਾ ਹਜੇ ਵੀ ਮਿੱਠਾ ਘੱਟ ਪਾਇਆ ਕਰ।
ਕੋਈ ਨੀ ਬੇਬੇ, ਹੁਣ ਮਿੱਠੀ ਚਾਹ ਸਵਾਦ ਲੱਗਦੀ ਹੈ, ਫਿੱਕੀ ਚਾਹ ਭਲਾ ਕਿਵੇਂ ਸਵਾਦ ਲੱਗੂਗੀ?
ਹਾਂ ਨਹੀਂ, ਸੌ ਰੋਗ ਲੱਗਦਾ ਮਿ
ਤੂੰ ਬੇਬੇ ਇੰਨੀ ਕੰਜੂਸੀ ਨਾ ਕਰਿਆ ਕਰ। ਤੂੰ ਨਾ ਤਾਂ ਖੰਡ ਪਾਉਣ ਦੇਵੇਂ, ਨਾ ਤੂੰ ਦੁੱਧ ਪਾਉਣ ਦੇਵੇਂ।
ਕੰਜੂਸੀ ਕਾਹਦੀ ਐ? ਤੇ ਦੁੱਧ ਹੁਣ ਕੌਣ ਪਾਉਂਦਾ? ਵੱਧ ਨਹੀਂ ਪਾਉਂਦੇ ਹੁੰਦੇ ਦੁੱਧ, ਕਿੱਥੇ ਆਪਣੇ ਬੂਰੀ ਖੜੀ ਐ?
ਚਾਹੇ ਬੇਬੇ ਬੁਰੀ ਨਹੀਂ, ਹੁਣ ਤੂੰ ਚਾਹ ਤਾਂ ਪੀਣੀ ਹੁੰਦੀ ਚੱਜ ਦੀ ਕਰਕੇ।
ਹਾਂ, ਚਾਹ ਕਾ ਬਸ ਚ- ਫਿਰ ਤਾਂ ਡੋਲੂ ਚੱਕੀ ਜਾਈ ਬਿੰਦੇ ਬਿੰਦੇ।
ਲੈ ਪੁੱਤ।
ਬੇਬੇ, ਸੌ ਕੁ ਰੁਪਿਆ ਦੇ, ਮੈਂ ਸਬਜ਼ੀ ਲਿਆਵਾਂ।
ਸੌ ਸੌ ਰੁਪਏ ਦੀ ਸਬਜ਼ੀ ਆਉਂਦੀ ਹੈ?
ਤੇ ਹੋਰ ਹੁਣ ਬੇਬੇ?
ਸਬਜ਼ੀ ਪਈ ਆ ਗੋਭੀ ਆਪਣੇ।
ਚੱਲ ਮੈਂ ਦੇਖਦੀ ਆਂ ਫਿਰ।
ਉਹਦੀ ਧਰ ਲਾ।
ਦੇਖ।
ਲੈ, ਸੌ ਸੌ ਰੁਪਏ ਦੀਆਂ ਸਬਜ਼ੀਆਂ ਆਉਂਦੀਆਂ, ਦੋ ਜਣੇ ਆ।
ਬੇਬੇ, ਆਹ ਗੋਭੀ?
ਤੇ ਆਹ ਥੋੜੀ ਆ।
ਇਹ ਤਾਂ ਜਮੀ ਮਾੜੀ ਜੀ, ਆਪਾਂ ਨੂੰ ਸਰਨਾ ਹੀ ਨਹੀਂ ਇਹਦੇ ਨਾਲ ਤਾਂ।
ਸਰਜੂ ਸਰਜੂ।
ਇਹਦੇ ਕੋਈ ਫੁੱਲ ਹੈਗਾ।
ਤਰੀ ਵਾਲੀ ਕਰਨੀ, ਕੁਛ ਨਹੀਂ ਹੁੰਦਾ।
ਗੋਭੀ ਵੀ ਕੋਈ ਤਰੀ ਵਾਲੀ ਕਰਦਾ ਹੁੰਦਾ ਹੈ?
ਤੇ ਹੋਰ ਤਰੀ ਵਾਲੀ ਨੂੰ ਕੀ ਹੁੰਦਾ? ਕਾਸੇ ਦੀ ਮੈਂ ਖਾਧੀ ਨਹੀਂ, ਦੰਦ ਨਹੀਂ ਜਾੜਨੀ ਮੇਰੇ ਤਾਂ।
ਹਾਏ ਮੈਂ ਮਰ ਜਾ, ਬੇਬੇ ਦਾ ਕੀ ਬਣੂ? ਬੇਬੇ ਕਿੰਨੀ ਕੰਜੂਸ ਬਣੀ ਐ।
ਤੂੰ ਫੁੱਲ ਫੁੱਲ ਖਾ ਲਈ, ਮੈਨੂੰ ਤਰੀ ਜੀ ਵਾਲੀ ਦੇ ਦੀ।
ਹੁਣ ਕੀ ਕਰਾਂ? ਬੇਬੇ ਤਾਂ ਕਹਿੰਦੀ ਲੈ ਉਹੀ ਦਾਲ ਕਰ ਲੈ ਗੋਭੀ ਦੀ। ਸਬਜ਼ੀ ਤਾਂ ਬੇਬੇ ਨੂੰ ਫੜਾ ਦਿੰਨੀ ਆ, ਕੱਟ ਦੂਗੀ। ਲੈ ਬੇਬੇ, ਸਬਜ਼ੀ ਕੱਟ ਦੇ, ਮੈਂ ਭਾਂਡੇ ਮਾਂਜ ਆਵਾਂ।
ਮਾਂਜ ਦੇ। ਏਡਾ ਫੁੱਲਾ ਕਹੀਂ ਮਾੜਾ ਜਾਈਏ। ਇਹ ਥੋੜੀ ਹੈ, ਦੋ ਜਣੀਆਂ ਭਾਲਦੀ ਆ ਸੁੱਕੀ ਤਰੀ ਵਾਲੀ ਨਾਲ, ਨਾ ਤਾਂ ਰੱਜ ਲੈਂਦਾ ਵਾ। ਬਰੀਕ ਬਰੀਕ ਚੀਰਾ, ਐਡੇ ਐਡੇ ਫਾੜੇ ਕਰ ਦਿੰਦੀ ਆ।
ਲੈ ਭਾਂਡੇ ਤਾਂ ਮਾਂਜ ਲਈ ਬੇਬੇ।
ਚੱਲ ਠੀਕ ਹੈ। ਆਓ ਕਿਹੜਾ?
ਆਹ ਕੌਣ ਹੈ ਗੇਟ ਖੜਕਾਉਂਦਾ ਹੈ?
ਦੇਖ ਲਾ, ਦੇਖ ਕੇ ਆ, ਦੁਪਹਿਰ ਹੈ।
ਚੱਲ ਦੇਖ ਕੇ ਆਉਣੀ ਆ ਬੇਬੇ, ਭਾਂਡੇ ਧੋ ਕੇ ਪਏ ਨੇ ਉਰੇ।
ਦੇਖ ਕੇ ਆ ਕੌਣ ਹੈ।
ਦੇਖ ਕੇ ਆਉਣੀ ਆ। ਕੌਣ ਆ ਭਾਈ?
ਦਸ ਵੀਹ ਰੁਪਏ ਦੇ ਦਿਓ ਜੀ, ਗਾਈਆਂ ਵਾਸਤੇ ਲੈ ਕੇ ਜਾਣੇ ਨੇ।
ਆਟਾ ਨਹੀਂ ਲੈ ਕੇ ਜਾਂਦਾ?
ਆਟਾ ਪਾ ਦਿਓ।
ਚੱਲ ਪੁੱਛਦੀ ਆ ਬੇਬੇ ਨੂੰ।
ਕੌਣ ਹੈ?
ਮੰਗਤਾ ਬੇਬੇ।
ਮੰਗਤਾ ਫਿਰ ਵੇਖੀ ਉਹਨੂੰ ਬਾਹਰ ਹੀ ਡਾ ਦੇ, ਦੁਪਹਿਰ ਹੈ।
ਉਹ ਦਸ ਵੀਹ ਰੁਪਏ ਮੰਗਦਾ ਗਾ, ਦੇ ਦੇ ਪੰਜਾਹ ਰੁਪਏ।
ਦਸ ਵੀਹ ਰੁਪਏ ਕਿੱਥੋਂ ਦੇ ਦਿਆਂ ਮੈਂ?
ਲੈ ਦਸ ਵੀਹ ਦਾ ਤਾਂ ਹੁਣ ਕੁਛ ਆਉਂਦਾ ਵੀ ਨਹੀਂ, ਪੰਜਾਹ ਰੁਪਏ ਦੇ ਦੇ ਵਿਚਾਰੇ ਨੂੰ।
ਨਾ ਨਾ ਨਾ, ਹੈ ਨਹੀਂ, ਹੈ ਨਹੀਂ ਪੈਸੇ, ਤੂੰ ਬਾਹਰ ਡਾ ਕੇ ਆ।
ਐ ਕਿਉਂ ਕਰਦੀ ਹੁੰਦੀ ਆ ਬੇਬੇ ਇੰਨੀ ਕੰਜੂਸੀ?
ਮੰਗਤੇ ਤਾਂ ਲੁੱਟ ਕੇ ਲੈ ਜਾਂਦੇ, ਲੁੱਟ ਕੇ ਲੈ ਜਾਣਗੇ, ਉਹ ਤੈਨੂੰ ਦੇ ਪਤਾ ਲੱਗੂਗਾ ਪੈਸਿਆਂ ਦਾ।
ਮੰਗਤੇ ਨੂੰ ਤਾਂ ਅਗਲਾ ਦੇ ਦਿੰਦਾ ਹੁੰਦਾ ਹੈ। ਲੈ ਬੇਬੇ ਤਾਂ ਨਾ ਆਟਾ ਪਾਉਣ ਦਿੰਦੀ ਐ ਤੇ ਨਾ ਬੇਬੇ ਪੈਸੇ ਦਿੰਦੀ ਐ।
ਤੂੰ ਬਾਹਰ ਡਾ ਦੇ, ਤੇਰੇ ਕੰਨ ਨਾ ਪੱਟ ਕੇ ਲੈ ਜੇ।
ਬਾਹਰ ਆ ਜਾਂਦੀ ਆ, ਹੋਰ ਕੀ ਵਿਚਾਰਾ ਮੁੜ ਜੂਗਾ।
ਡਾ ਦੇ, ਡਾ ਦੇ ਬਾਹਰ ਆ, ਵੀਹ ਦੇ ਕੰਨ ਪੱਟੇ ਆ ਬਾਹਰ ਖੋਲ ਕੇ।
ਚੱਲ ਮੁੜ ਜੂਗਾ ਬੇਬੇ, ਮੈਂ ਤਾਂ ਬਾਹਰ ਆ ਆਉਣੀ ਆ।
ਪਵਾਉਂਦੀ ਆ ਆਟਾ।
ਮੁੜ ਜਾ ਭਾਈ, ਸਾਡੀ ਬੁੜੀ ਨੀ ਕੁਛ ਦਿੰਦੀ ਐ ਤਾਂ ਸਾਨੂੰ ਨੀ ਦਿੰਦੀ।
ਚਲੋ ਠੀਕ ਆ ਜੀ।
ਹਾਂ, ਮੁੜ ਜਾ। ਲੈ ਬੇਬੇ, ਮੰਗਤਾ ਤਾਂ ਮੁੜ ਗਿਆ, ਦੇ ਦਿੰਦੀ ਦਸ ਵੀਹ ਰੁਪਏ।
ਮਹਿੰਗਾਈ ਕਿੰਨੀ ਐ, ਦੇ ਦਿੰਦੀ ਦੱਸ ਤਾਂ ਬੇਲੇ ਨਾ ਆ ਜਾਂਦੇ ਆ।
ਮਹਿੰਗਾਈ ਨੂੰ ਕੀ ਹੁੰਦਾ ਹੈ? ਗਰੀਬਾਂ ਨੂੰ ਪੁੰਨ ਕਰੀਦਾ ਹੁੰਦਾ ਬੇਬੇ।
ਪੁੰਨ ਕਰੀ ਨਾ, ਜਿੱਦੇ ਤੇਰੇ ਵਰਗੀ ਦੇ ਕੰਨ ਪੱਟ ਕੇ ਲੈ ਗਿਆ ਨਾ, ਤੈਨੂੰ ਉਹਦੇ ਪਤਾ ਲੱਗੂਗਾ।
ਹੋਰ ਵਿਚਾਰਾ ਹੀ ਮੁੜ ਗਿਆ।
ਹਾਂ, ਮੁੜ ਗਿਆ।
ਹੋਰ
ਮਹਿੰਗਾਈ ਇੰਨੀ ਐ, ਇਹਨੂੰ ਦੇ ਦੇ ਦਸ ਵੀਹ ਰੁਪਏ ਕਿਹੜਾ ਮੰਗ ਤੈਨੂੰ ਦੇਣ ਵਾਸਤੇ।
ਦਸ ਵੀਹ ਰੁਪਏ ਵੀ ਨਹੀਂ ਦਿੱਤੇ ਦਸ ਵਿਚਾਰੇ ਨੂੰ, ਗਰੀਬ ਨੂੰ।
ਹਾਂ, ਦੇਖ ਲੈ ਕਿੰਨੀ ਧਣੀ ਬਣਦੀ ਐ।
ਨਾ ਆਟਾ ਪਾਉਣ ਦਿੱਤਾ। ਬੇਬੇ ਬੜੀ ਜ਼ਿਆਦਾ ਸੂਮਣੀ ਐ।
ਮਹਿੰਗਾਈ ਕਿੰਨੀ ਐ। ਸਾਰਾ ਦਿਨ ਵੇਖੀ ਨਾ ਕਿਤੇ ਕੁਛ ਲਿਆਉਣਾ, ਕਿਤੇ ਦਾਲ, ਕਿਤੇ ਖੰਡ ਮੁੱਕ ਗਈ, ਕਿਤੇ ਚਾਹ ਮੁੱਕ ਗਈ।
ਢਿੱਲ ਮਿੱਸ ਸਾਰਾ ਦਿਨ, ਕਿਤੇ ਸਿਰ ਦੁਖਣ ਲੱਗ ਗਿਆ, ਕਿਤੇ ਕੁਛ ਕਿਤੇ ਕੁਛ। ਮੇਰੀ ਦਵਾਈ ਚੱਲਦੀ ਹੈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂ ਠੀਕ ਹੈ, ਵਧੀਆ।
ਹੋਰ ਤੇ ਡੈਡੀ?
ਡੈਡੀ ਖੇਤ ਆਗਾ, ਮਸ਼ੀਨ ਲੱਗ ਰਹੀ ਹੈ, ਤੂੜੀ ਬਣਾਉਣ ਲੱਗ ਰਹੇ ਨੇ।
ਠੀਕ, ਫੋਨ ਕਰਿਆ ਸੀ?
ਹੂੰ ਹੂੰ ਪੈਸੇ ਪੈਸੇ ਫੜਾਉਣ ਆਇਆ ਮੈਂ।
ਲੈ ਕੁਛ ਪਾਣੀ ਪੀ ਲੈ।
ਠੀਕ।
ਠੀਕ ਹੈ ਘਰੇ ਸਾਰੇ?
ਹਾਂ ਠੀਕ ਹੈ ਜੀ, ਵਧੀਆ।
ਕਿਵੇਂ ਆਏ ਸੀ? ਠੇਕਾ ਫੜਾਉਣ ਆਇਆ ਬੇਬੇ ਨੂੰ?
ਹਾਂ, ਠੇਕਾ ਫੜਾਉਣ ਹੀ ਆਇਆ ਸੀਗਾ।
ਅੱਛਾ, ਚੱਲ ਪੀ ਲੈ ਪਾਣੀ। ਤੇਰੀ ਮੰਮੀ ਹੋਰੀਆਂ ਤਾਂ ਠੀਕ ਠਾਕ ਹੋਣਗੀਆਂ?
ਹਾਂਜੀ ਵਧੀਆ।
ਚੱਲ ਚੰਗਾ ਪੁੱਤ।
ਚਾਹ ਦੀ ਘੁੱਟ ਬਣਾ ਦੇ ਮੁੰਡੇ ਨੂੰ।
ਬਣਾ ਦਿੰਦੀ ਆ ਬੇਬੇ।
ਨਾ ਬਸ ਜੀ, ਚਾਹ ਨਾ ਬਣਾਇਓ ਜੀ, ਮੈਂ ਜਾਣਾਗਾ ਖੇਤ ਫਿਰ ਮਸ਼ੀਨ ਤੇ।
ਅੱਛਾ।
ਆ ਲਓ, ਆ ਵੀਹ ਹਜ਼ਾਰ ਰੁਪਏ ਜੀ।
ਅੱਛਾ।
ਬਾਕੀ ਅਕਾਊਂਟ 'ਚ ਜਮ੍ਹਾਂ ਕਰਾਤੇ।
ਠੀਕ ਹੈ।
ਹਾਂਜੀ।
ਚੱਲ ਇੰਨੇ ਕੁ ਨਾ ਮੁੰਡੇ ਨੇ ਇੰਨਾ ਹੀ ਆਖਿਆ ਹੋਊ ਜੀਤੇ ਨੇ।
ਹਾਂ ਹਾਂ, ਇੰਨੀ ਕੁ ਹੈ।
ਠੀਕ ਹੈ, ਚਲੋ।
ਚਲੋ ਠੀਕ ਹੈ ਫਿਰ, ਮੈਂ ਚੱਲਦਾ ਜੀ।
ਠੀਕ ਹੈ ਪੁੱਤ।
ਹਾਂਜੀ।
ਠੇਕਾ ਦੇਣ ਆਇਆ ਸੀ ਬੇਬੇ ਖੁਸ਼ ਹੋ?
ਹੋਰ ਲੋੜ ਸੀ ਵੀ ਦੇਣੇ ਆ ਆਪਾਂ।
ਅੱਛਾ।
ਨਾਲੇ ਤਾਂ ਦੇਖ ਲਾ ਗੁੜ ਚਾਲੇ ਦੇ ਦੇਣੇ।
ਅੱਛਾ।
ਨਾਲੇ ਹੋਰ ਦੇਣੇ ਆ।
ਹੁਣ ਤਾਂ ਠੇਕਾ ਵੀ ਆਇਆ ਹੈਗਾ।
ਹਾਂ।
ਤੇ ਮੈਂ ਸੂਟ ਲਿਆਵਾਂ?
ਛੂਟ ਆਏ ਆਪਾਂ ਛੂਟ ਨਹੀਂ ਪਾਉਂਦੀਆਂ।
ਸੂਟ ਤਾਂ ਪਾਉਣੇ ਆ, ਮੈਂ ਪਿੰਡ ਜਾਣਾ ਹੈਗਾ, ਉੱਥੇ ਕਹਿਣਗੇ ਪੁਰਾਣੇ ਕੱਪੜੇ ਪਾ ਕੇ ਆ ਗਈ।
ਹੋਰ ਹੋਣਗੇ, ਜਿਹੜਾ ਪਹਿਲਾਂ ਪਾ ਕੇ ਗਈ ਸੀ ਉਹ ਨਾ ਪਾਈ, ਦੂਜਾ ਪਾ ਕੇ ਲੈ ਜੀ।
ਲੈ ਬੇਬੇ, ਹੁਣ ਭਲਾ ਸੂਟ ਤਾਂ ਲਿਆਉਣੇ ਨੇ, ਤੂੰ ਤਾਂ ਕੱਪੜਿਆਂ ਨੂੰ ਵੀ ਲੈ ਜਵਾਬ ਦੇਈ ਜਾਂਦੀ ਆ।
ਬਹੁ ਕੱਪੜਿਆਂ ਨੂੰ ਜਵਾਬ ਦੇਣੇ ਲੈ ਆਵਾਂਗੇ ਕੱਪ-
ਨਾਲੇ ਚੱਪਲਾਂ ਘਸੀਆਂ ਪਈਆਂ, ਸਾਰਾ ਦਿਨ ਮੈਂ ਕੰਮ ਕਰਦੀ ਆ।
ਚੱਪਲਾਂ ਘਸੀਆਂ ਟੁੱਟੀਆਂ ਤਾਂ ਨਹੀਂ? ਤੋਪਾ ਲਾ ਲਾਂਗੇ, ਕੋਈ ਨਹੀਂ।
ਹੋਰ ਹੁਣ ਲੈ ਪੁਰਾਣੀਆਂ ਹੋ ਰਹੀਆਂ ਨੇ ਜਮੀ।
ਮੈਨੂੰ ਨਾ ਤੂੰ ਗੰਧੂਈ ਸੂਈ ਦੇ ਦੀ, ਮੈਂ ਤੋਪਾ ਲਾ ਦੂੰ ਜਿਹੜੀ ਤੇ ਟੁੱਟੀ ਹੈ।
ਲੈ ਬੇਬੇ, ਪਿੰਡ ਤੋਂ ਲਾ ਕੇ ਪਾਉਂਗੀ ਭਲਾ?
ਨਹੀਂ ਪਿੰਡ ਇਹ ਨਹੀਂ ਜੀ, ਜਿਹੜੀ ਉਹ ਦੂਜੀਆਂ ਟੁੱਟੀਆਂ ਪਈਆਂ ਉਹ ਤੇ ਮੈਂ ਉਹ ਕਰ ਦੂੰਗੀ, ਬਥੇਰੇ ਦੇਣੇ ਆ ਪੈਸੇ, ਨਹੀਂ ਤਾਂ ਗੁੜ ਚਾਲੇ ਦੇ ਦੇਣੇ ਆ।
ਐ ਥੋੜੀ ਕੰਮ ਹੁੰਦਾ ਹੈ।
ਨਾਲੇ ਮੈਂ ਕੱਪੜੇ ਵਾਲੇ ਜਿਹੜੇ ਪਹਿਲਾਂ ਲਈ ਸੀ ਤੂੰ ਸਿਆਲ ਚ, ਉਹ ਵੀ
ਤੇ ਉਹਦੇ ਕਿੱਦਾਂ ਦੇ ਬੇਬੇ? ਦੁਬਾਰੇ ਤਾਂ ਠੇਕਾ ਆ ਗਿਆ, ਉਹਦੇ ਤਾਂ ਦੇਤੇ ਸੀ।
ਦਿੱਤੇ ਨਹੀਂ, ਉਹ ਤਾਂ ਭੁੱਲ ਗਏ ਆਪਾਂ, ਹੋਰ ਹੀ ਲੱਗ ਗਏ ਢਿੱਲ ਮਿੱਸ ਤੇ। ਕਿੰਨਾ ਚਿਰ ਮੈਂ ਨਹੀਂ ਬਿਮਾਰ ਰਹੀ, ਹੁਣ ਮੇਰੀ ਦਵਾਈ ਚੱਲਦੀ ਆ।
ਲੈ ਤੂੰ ਤੂੰ ਹੀ ਕਰੀ ਜਾਣਾ ਬੇਬੇ। ਕੱਪੜੇ ਤਾਂ ਲੈ ਆਈ ਕਰਦੇ ਨੇ ਹੁਣ ਜ- ਜਦੋਂ ਸਾਲ ਛੇ ਮਹੀਨੇ ਤੋਂ ਆਪਾਂ ਕੱਪੜਾ ਲਿਆਉਣੇ ਆ, ਮੈਂ ਕਿਹੜਾ ਰੋਜ਼ ਹੀ ਲੈਣੀ ਆ?
ਕੱਪੜੇ ਲੈ ਆਵਾਂਗੇ। ਰੋਜ਼ ਤਾਂ ਨਹੀਂ ਲੈਂਦੀ, ਰੋਜ਼ ਕਿਹੜਾ ਤੂੰ ਲੀੜੇ ਹੀ ਪਾ ਕੇ ਰਹਿਨੀ ਐ? ਲੀੜੇ ਨੀ ਪਾ
ਪਰ ਫਿਰ ਲੀੜੇ ਤਾਂ ਪਾਉਣੀ, ਹੁਣ ਪੁਰਾਣੇ ਪਾ ਕੇ ਵਗ ਜਾਂਦੀ ਆ।
ਲੈ ਨਵੇਂ ਪਾ ਕੇ ਤੁਰੀ ਫਿਰਿਆ ਕਰੇਂਗੀ, ਨਵੇਂ ਉਹ ਪੈਣਗੇ ਜਿਹੜੇ ਦੂਜੇ ਉਹ ਪ੍ਰੈਸ ਕਰਕੇ ਉਹੀ ਲੈ ਜੀ।
ਹਮ। ਚੱਲ ਮੈਂ ਤਾਂ ਆਪਦੀ ਮਾਂ ਨੂੰ ਪੁੱਛਦੀ ਆਂ, ਤੂੰ ਨਹੀਂ ਲਿਆ ਕੇ ਦੇਊਂਗੀ।
ਮਾਂ ਨੂੰ ਪੁੱਛਦੀ ਆ, ਦੇਖ ਲੈ ਹੈਂ, ਲੀੜੇ ਪਾਉਣੇ ਆ ਦਸ ਦਿਨ ਜੋੜੇ ਵੀ ਦਿੰਨੇ ਆ, ਚੱਪਲਾਂ ਵੀ ਪਾਉਣੀ ਆ।
ਹੋਰ ਮੈਂ ਤਾਂ ਆਪਦੀ ਮਾਂ ਨੂੰ ਕਹਿਨੀ ਆ ਵੀ ਮਾਂ ਮੈਨੂੰ ਦੋ ਸੂਟ ਦਵਾ ਦੇ।
ਆਈਂ ਲੈ ਦੱਸ। ਆ ਗਿਆ ਠੇਕਾ ਕਿਸੇ ਦਿਨ ਲੀੜੇ ਲੈ ਆਏਗੀ, ਹੋਰ ਵੀ ਬਥੇਰੇ ਦੇਣੇ ਆ।
ਤੇ ਆਪਦੀ ਮਾਂ ਨੂੰ ਆਹ ਪਿਆ ਫੋਨ ਤਾਂ ਦੱਸਦੀ ਆ ਮੈਂ ਆਪਦੀ ਮਾਂ ਨੂੰ ਵੀ ਬੇਬੇ ਮੈਨੂੰ ਤਾਂ ਨਾ ਨਾ ਤਾਂ ਲੀੜੇ ਦਵਾਉਂਦੀ ਆ ਬੁੜੀ, ਨਾ ਚੱਪਲਾਂ ਜੋੜਾ ਦਵਾਉਂਦੀ ਆ, ਸਾਰੇ ਕਾਸੇ ਤੋਂ ਜਵਾਬ ਦੇਈ ਜਾਂਦੀ ਆ।
ਆ ਗਿਆ ਫੋਨ ਇਸ ਵੇਲੇ ਬਲਜਿੰਦਰ ਦਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ?
ਵਧੀਆ ਬੇਬੇ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਹਾਂ, ਮੈਂ ਤਾਂ ਠੀਕ ਹਾਂ। ਘਰੇ ਖੈਰ ਸੁੱਖ ਹੈ? ਵੇਲੇ ਫੋਨ ਕਰਿਆ?
ਹਾਂ, ਠੀਕ ਠਾਕ ਨੇ, ਵਧੀਆ, ਖੈਰ ਸੁੱਖੀ ਹੈਗੀ। ਫੋਨ ਤਾਂ ਮੈਂ ਤੁਹਾਨੂੰ ਐਂ ਕਰਿਆ ਸੀ, ਮੈਂ ਕਿਹਾ ਬੇਬੇ ਕੋਲੇ ਅੱਜ ਠੇਕਾ ਆਇਆ ਸੀਗਾ ਤੇ ਮੈਂ ਕਿਹਾ ਬੇਬੇ ਮੈਨੂੰ ਨਾ ਤਾਂ ਸੂਟ ਲਿਆ ਦੇ ਦੋ, ਨਾ ਚੱਪਲਾਂ ਟੁੱਟੀਆਂ ਪਈਆਂ ਘਸੀਆਂ ਪਈਆਂ, ਮੈਂ ਕਿਹਾ ਚੱਪਲਾਂ ਲਿਆ ਦੇ।
ਹਾਂ। ਅੱਛਾ।
ਤੇ ਮੈਨੂੰ ਕਹਿੰਦੀ ਲੈ ਠੇਕਾ ਕੀ ਚੱਪਲਾਂ ਜੋੜਿਆਂ ਖਾਤਰ ਆਇਆ ਹੈਗਾ, ਕਹਿੰਦੀ ਲੈ ਪੁਰਾਣੇ ਪਾ ਕੇ ਵਗ ਜਾ।
ਅੱਛਾ ਅੱਛਾ।
ਮੈਂ ਕਿਹਾ ਮੈਂ ਪਿੰਡ ਵਗ ਜੂੰਗੀ, ਚੱਲ ਦੋ ਦਿਨ ਮਿਲ ਆਉਂਗੀ।
ਲੈ ਦੱਸ, ਅੱਛਾ।
ਹੋਰ ਕੋਈ ਚੀਜ਼ ਨਹੀਂ ਦਵਾਉਂਦੀ, ਮੰਗਤਾ ਆਇਆ ਉਹਨੂੰ ਕਹਿੰਦੀ ਕੁਛ ਨਹੀਂ ਦੇਣਾਗਾ।
ਹਾਂ ਹੂੰ ਹੂੰ। ਫਿਰ ਜਾਂ ਤਾਂ ਤੂੰ ਆ ਜਾ ਇੱਥੇ ਕਿ ਮੈਂ ਆਵਾਂ ਇੱਥੇ ਫਿਰ ਤੇਰੀ ਸੱਸ ਕੋਲ?
ਦੇਖ ਲਓ, ਜੇ ਤੁਸੀਂ ਆਉਣਾ ਤੁਸੀਂ ਆ ਜਾਓ, ਨਹੀਂ ਮੈਂ ਆ ਜਾਂਦੀ ਹਾਂ।
ਹਾਂ। ਪਹਿਲਾਂ ਮੇਰੇ ਨਾਲ ਗੱਲ ਕਰ ਜਾ, ਫਿਰ ਫ- ਅਸੀਂ ਤੈਨੂੰ ਸੂਟ ਵੀ ਲੈ ਦਾਂਗੇ, ਚੱਪਲਾਂ ਵੀ ਲੈ ਦਾਂਗੇ, ਤੂੰ ਮੇਰੇ ਨਾਲ ਆ ਜੀ।
ਠੀਕ ਹੈ ਬੇਬੇ, ਮੈਂ ਆ ਜਾਂਦੀ ਹਾਂ, ਚੱਲ ਫਿਰ।
ਠੀਕ ਹੈ, ਹਾਂ।
ਹਾਂ, ਚੱਲ ਚੰਗਾ ਫਿਰ ਮੈਂ ਆ ਜਾਂਦੀ ਹਾਂ।
ਹਾਂ, ਉਹਨੂੰ ਦੱਸ ਦੀ ਪ੍ਰਾਹੁਣੇ ਨੂੰ।
ਨਾ ਕੋਈ ਨਹੀਂ, ਦੱਸ ਦੂੰਗੀ ਜਿੱਦਣ ਦੱਸ ਕੇ ਆਉਂਗੀ ਬੇਬੇ।
ਹਾਂ, ਦੱਸ ਕੇ ਆਈ ਕਿ ਤੇ ਮਾਂ ਨੇ ਤਾਂ ਮੈਨੂੰ ਕੁਛ ਨਹੀਂ ਦਵਾਇਆ, ਜਵਾਬ ਦੇਗੀ। ਹੁਣ ਮੈਂ ਮੇਰੀ ਮਾਂ ਕੋਲ ਜਾਂਦੀ ਆ ਕੇ।
ਹੋਰ ਠੀਕ ਹੈਗੀ, ਦੱਸ ਕੇ ਆਉਂਗੀ।
ਹਾਂ। ਆਹੋ, ਦੱਸ ਕੇ ਆਈ ਉਹਨੂੰ ਚੰਗੀ ਤਰ੍ਹਾਂ ਚਾਰ ਹੋਰ ਲਾ ਕੇ।
ਚੰਗਾ।
ਹੂੰ।
ਚੰਗਾ ਬੇਬੇ ਫਿਰ ਸਤਿ ਸ਼੍ਰੀ ਅਕਾਲ।
ਸਤਿ
ਹੁਣ ਕਿੱਧਰ ਤਿਆਰੀ ਖਿੱਚ ਲਈ?
ਪਿੰਡ ਜਾਂਦੀ ਆ ਬੇਬੇ ਆਪਦੇ।
ਆਈ ਵਗ ਜਾਏਂਗੀ ਪਿੰਡ ਹੁਣ? ਪੁੱਛ ਲਿਆ ਮੁੰਡੇ ਨੂੰ?
ਹੋਰ ਹੁਣ ਪੁੱਛ ਲਿਆ, ਹੁਣ ਤਾਂ ਮੈਂ ਫੋਨ ਕਰ ਲਿਆ, ਮੈਂ ਕਿਹਾ ਪਿੰਡ ਜਾਂਦੀ ਆ ਮੈਂ ਤਾਂ।
ਆਵੇਂਗੀ ਕਦੋਂ?
ਆ ਜੂੰਗੀ ਬੇਬੇ ਦੋ ਚਾਰ ਦਿਨ ਲਾ ਕੇ।
ਲੈ ਅੱਗੀ ਬੁੜੇ ਬੁੜਿਆਂ ਨੂੰ ਤਾਂ ਪੁੱਛਣ ਦੇ ਉਹੀ ਨਹੀਂ, ਪੁੱਛ ਲਿਆ ਕਹਿੰਦੀ ਉਹਨੂੰ। ਲੈ ਹੱਥਾਂ ਦਾ ਵੀ ਆਪ ਕਰਨਾ ਪਊਗਾ, ਹਜੇ ਭਾਂਡੇ ਹੀ ਪਏ ਨਾ, ਭਾਂਡੇ ਮਾਂਜਾਂ। ਬਾਗੀ ਚੁੱਪ ਕਰਕੇ, ਕੌਣ ਪੁੱਛਦਾ ਬੁੜੀਆਂ ਨੂੰ? ਗਿੱਟ ਮਿੱਟ ਕਰਕੇ ਮਾਂ ਨਾਲ ਕਰਕੇ ਫੋਨ, ਖਬਰ ਕਿਵੇਂ ਕੁਛ ਕਰਿਆ, ਮਾਂ ਨੇ ਕਹਿਤਾ ਹੋਊਗਾ ਇੱਥੇ ਆ ਜਾ। ਮਾਂ ਹੀ ਤਾਂ ਲੁੱਤੀਆਂ ਬੁੱਤੀਆਂ ਲਾਉਂਦੀਆਂ, ਸਿੱਧਾ ਤਾਂ ਕਹਿੰਦੀਆਂ ਹੀ ਨਹੀਂ ਵੀ ਭਾਈ ਮਾਂ ਤਾਂ ਤੇਰੀ ਉਹੀ ਹੈ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ?
ਹੋਰ ਠੀਕ ਹੋ?
ਹਾਂ ਹਾਂ, ਠੀਕ ਹਾਂ ਮੈਂ ਤਾਂ, ਤੂੰ ਸੁਣਾ।
ਹਾਂ ਠੀਕ ਆ ਬੇਬੇ, ਵਧੀਆ।
ਹੋਰ ਸਾਰੇ ਠੀਕ ਠਾਕ?
ਸਾਰੇ ਠੀਕ ਠਾਕ ਨੇ, ਵਧੀਆ।
ਤੇਰੀ ਸੱਸ ਵਧੀਆ?
ਵਧੀਆ, ਬਸ ਤੈਨੂੰ ਪਤਾ ਹੀ ਹੈ।
ਕਰਤੀ ਕੰਮ ਧੰਦਾ?
ਹੋਰ ਐਂ ਬੋਲੀ ਜਾਂਦੀ ਆ ਬਸ।
ਚੱਲ ਠੀਕ। ਦੱਸ ਕੀ ਕਰੇ, ਚੱਲ ਸੁਭਾਅ ਹੁੰਦਾ ਕਿਸੇ ਬੰਦੇ ਦਾ।
ਹੋਰ ਹਾਂ, ਇਹ ਤਾਂ ਹੈਗਾ। ਚੱਲ ਬੇਬੇ।
ਹੋਰ ਤੂੰ ਨਾ ਬੋਲਿਆ ਕਰ।
ਨਾ ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਹੁਣ ਤਾਂ ਬੇਬੇ ਨੂੰ ਐਂ ਕਿਹਾ ਸੀ, ਮੈਂ ਕਿਹਾ ਬੇਬੇ ਠੇਕਾ ਆ ਗਿਆ, ਮੈਨੂੰ ਲੀੜੇ ਕੱਪੜੇ ਲਿਆ ਦੇ।
ਹੂੰ। ਅੱਛਾ।
ਮੈਂ ਕੱਪੜੇ ਘਸੇ ਪਏ ਨੇ, ਨਾਲੇ ਚੱਪਲਾਂ ਟੁੱਟੀਆਂ ਪਈਆਂ ਸੀ।
ਹੂੰ। ਹਾਂ।
ਕਹਿੰਦੀ ਲੈ ਠੇਕਾ ਕੀ ਚੱਪਲਾਂ ਜੋੜਿਆਂ ਖਾਤਰ ਹੈ।
ਲੈ ਦੱਸ।
ਹੋਰ ਪੁੱਠਾ ਪੈ ਜਾਂਦੀ ਹੈ।
ਲੈ ਦੱਸ, ਹੋਰ ਆਖ।
ਹੁਣ ਚੱਲ ਮੈਂ ਕਿਹਾ ਮੈਂ ਪਿੰਡ ਵਗ ਜਾਂਦੀ ਹਾਂ, ਪਿੰਡੋਂ ਲਿਆਉਂਗੀ, ਮੈਂ ਕਿਹਾ ਬੀਬੇ ਤੋਂ ਲਿਆਉਂਗੀ।
ਚੱਲ ਕੋਈ ਨੀ, ਉਹ ਤਾਂ ਮੈਂ ਦੇ ਦੂੰ ਕੱਪੜਾ ਲੀੜਾ ਤਾਂ, ਪਰ ਉਹਨੂੰ ਪੁੱਛੂਗੀ ਵੀ ਜਿਹੇ ਜਿਹੇ ਤੇਰੇ ਪੁੱਤ ਨੇ ਉਹੋ ਜਿਹੇ ਗਾਹਾਂ ਮੇਰੇ ਨੇ।
ਹਾਂ। ਹਾਂ, ਇਹ ਤਾਂ ਹੈ।
ਚੱਲ ਕੋਈ ਛੇ ਮਹੀਨਿਆਂ ਤੋਂ ਤਾਂ ਕੱਪੜਾ ਲੀੜਾ ਜੁੱਤੀ ਦਿਆ ਕਰ ਇਹਨੂੰ।
ਹੋਰ ਆਈਂ ਕਰਦੀ ਹੈ ਬੇਬੇ ਉਹ।
ਕੰਮ ਧੰਦਾ ਕਰਦੀ ਹੈ ਘਰੇ।
ਹੈਂ, ਚੱਲ ਫਿਰ ਮੈਂ ਚੱਲਾਂ ਨਾਲ।
ਆਪਾਂ ਵਗ ਚੱਲਾਂਗੇ ਬੇਬੇ।
ਹਾਂ, ਕੱਪੜੇ ਤੈਨੂੰ ਮੈਂ ਦੇ ਦਿੰਨੀ ਆ।
ਠੀਕ ਆ।
ਲੈ ਜੀ ਕੱਪੜੇ ਜੁੱਤੀ।
ਕੋਈ ਨੀ ਚੱਲ ਬੇਬੇ, ਕੱਪੜੇ ਤਾਂ ਮੈਂ ਇੱਥੋਂ ਲੈ ਜਾਊਂਗੀ ਚੱਲ।
ਹਾਂ, ਉਹ ਲੈ ਜੀ ਇੱਥੋਂ, ਮੈਂ ਇੱਥੇ ਤੈਨੂੰ ਫੜਾ ਦੂੰਗੀ।
ਹੋਰ ਹਾਂ ਚੱਲ ਆਪਾਂ ਕੱਲ ਨੂੰ ਵਗ ਚੱਲਾਂਗੇ।
ਚੱਲ ਠੀਕ ਹੈ, ਠੀਕ।
ਹਾਂ ਚੱਲ ਆ ਜਾ ਬੇਬੇ, ਧੁੱਪ ਚੜ ਗਈ, ਦੁਪਹਿਰਾ ਹੋ ਗਿਆ।
ਚੱਲ ਚੱਲ ਚੱਲ। ਨਹੀਂ ਹੋਰ ਆ, ਸਵੇਰੇ ਸੰਦੇਹਾ ਤੁਰਨਾ ਸੀ, ਤੂੰ ਵੀ ਕੰਮ ਕਰਦੀ ਇੱਥੇ, ਦੱਸ ਕੀ ਆਹ ਵੇਲਾ ਕਰਤਾ ਹੈ।
ਹੋਰ ਕਿੱਡੀ ਧੁੱਪ ਚੜ੍ਹੇ। ਹੋਰ ਧੁੱਪ ਹੋ ਗਈ, ਧੁੱਪ ਵਾਲੀ ਹੋ ਗਈ।
ਹੋਰ
ਹਾਂ ਹੁੰਦੀਆਂ ਅੱਗੇ ਆਪ ਕੱਲੀ ਘੱਟ ਸੀ, ਲਾ ਕੇ ਲਿਆਈ ਹੋਊਗੀ ਲੁੱਤੀਆਂ ਬੁੱਤੀਆਂ। ਮੈਂ ਕੀ ਬੋਲੂਗੀ ਆ ਕੇ, ਦਿਓ ਭਾਸ਼ਣ ਆ ਕੇ।
ਬੇਬੇ ਸਤਿ ਸ਼੍ਰੀ ਅਕਾਲ, ਮੱਥਾ ਟੇਕਦੀ ਆ।
ਸਤਿ ਸ੍ਰੀ ਅਕਾਲ। ਬੁੱਢੇ ਸੁਹਾਗਣ ਜਿਉਂਦੀ ਗੁਰੂ ਵਧਾਵੇ।
ਦੱਸਿਆ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਹੋਰ ਹਾਂ ਠੀਕ ਆ ਭੈਣੇ, ਜਦੋਂ ਠੀਕ ਆ ਧੀ ਵਾਗੀ ਜਦੋਂ ਉਹਦੀ ਠੀਕ ਹੋ ਗਏ।
ਹਾਂ ਠੀਕ ਚੰਗਾ। ਹਾਂ ਠੀਕ ਹੈ। ਹਮ, ਲਿਆਈ ਹੈ ਪੱਕਾ ਪੜਾ ਕੇ।
ਕੀ ਬੇਬੇ ਜਮਾ ਨੀ ਚੌਕ ਕੀਤਾ ਵੀ ਮੇਰੀ ਨੂੰਹ ਘਰੇ ਆ ਗਈ।
ਹਾਂ, ਉਹਨੂੰ ਚਾਅ ਕਾਹਦਾ ਹੈ?
ਚੱਲ ਚੰਗਾ ਚੁੱਪ ਕਰ ਆ ਗਈ।
ਅੱਛਾ ਅੱਛਾ, ਉਹ ਜੇ ਚਾਅ ਤਾਂ ਧੀਏ ਹੋਰ।
ਪੀ ਲੈ ਪਾਣੀ ਪੂਣੀ, ਫੜਾਤਾ ਤੇਰੀ ਬੀਬੀ ਨੂੰ ਪਾਣੀ?
ਨਾ ਪਾਣੀ ਲਿਆ ਦਿੰਦਾ ਨਹੀਂ ਬੇਬੇ ਮੈਂ ਤਾਂ, ਤੂੰ ਲਿਆ ਦੇ।
ਪੀ ਲੈ ਪੀ ਲੈ, ਕੋਈ ਨੀ, ਮੈਂ ਤਾਂ ਆਪ ਸੰਭਲ ਕੇ ਆਈ ਆ।
ਚੱਲ ਮੈਂ ਤਾਂ ਆਪ ਹੀ ਬਣਾ ਲੈਂਦੀ ਹਾਂ ਚਾਹ, ਨਾਲੇ ਬੇਬੇ ਨੂੰ ਪਾਣੀ ਦੇ ਦੇ, ਹੋਰ ਨਾਲੇ ਚਾਹ ਬਣਾ ਕੇ ਦੇ ਦੇ।
ਹੋਰ ਪਾਣੀ ਲਿਆ ਦੇ ਨਾਲੇ ਤਾਂ। ਮੇਰੇ ਤਾਂ ਤੂੰ
ਚੱਲ ਕੋਈ ਨੀ ਪੁੱਤ, ਤੂੰ ਕੀ ਥੱਕਦੀ ਐ, ਵੱਡੇ ਦਾ ਮੁਕਾਬਲਾ ਨਹੀਂ ਕਰੀਦਾ।
ਹਾਂ ਤੂੰ ਹੀ ਦੁਖਦੀ ਆ ਹੁਣ, ਮੈਥੋਂ ਕਿੱਥੋਂ ਹੁੰਦਾ।
ਹਾਂ
ਇੱਕ ਦਿਨ ਕਹਿ ਕੇ ਗਈ ਸੀ, ਤਿੰਨ ਦਿਨਾਂ ਤੋਂ ਆਈ ਹੈ।
ਭੈਣੇ ਫਿਰ ਕੀ ਕਰੇ, ਕੱਪੜਾ ਨਹੀਂ ਸੀ, ਲੀੜਾ ਨਹੀਂ ਸੀ, ਹੈ ਆ ਲਿਆਈਆਂ ਇੱਕ ਦਿਨ ਤਾਂ ਜਾ ਕੇ
ਹਾਂ
ਲੈ ਬੇਬੇ ਪਾਣੀ ਪੀ ਲੈ।
ਹੈ। ਫਿਰ ਤੈਨੂੰ ਪਤਾ ਹੁਣ ਘਰੇ ਤਾਂ ਪਿਆ ਨਹੀਂ ਹੁੰਦਾ ਸਾਰਾ ਕੁਛ ਹੈ।
ਹੋਰ ਆਏ ਤਾਂ ਜਾਂਦਾ ਹੀ ਅਗਲਾ ਪੇਕਿਆਂ ਤੋਂ ਲਿਆਉਂਦਾ ਹੀ ਐ, ਪਰ ਘਰੇ ਵੀ ਮੈਂ ਕੱਲੀ ਜਣੀ ਆ।
ਹਾਂ, ਪੇਕਿਆਂ ਤੋਂ ਤਾਂ ਭੈਣੇ, ਪੇਕਿਆਂ ਤੋਂ ਤਾਂ ਲਿਆਉਂਦੇ ਹੀ ਹੁੰਦੇ ਆ, ਚੱਲ ਸਹੁਰੀ ਵੀ ਰੋਜ਼ ਕੰਮ ਕਰਦੀਆਂ ਨੇ।
ਫਿਰ ਆਹਾ ਨੀ ਬਣਦਾ ਸੀ, ਆਹਾ ਵੀ ਇਹਨਾਂ ਦੇ ਹੀ ਐ।
ਹੂੰ, ਉਹ ਤਾਂ ਠੀਕ ਹੈ ਇਹਨਾਂ ਦਾ ਹੈ, ਪਰ ਇਹਨਾਂ ਨੂੰ ਜੁੱਤੀ ਕੱਪੜਾ ਵੀ ਤਾਂ ਚਾਹੀਦਾ ਹੈ।
ਫਿਰ ਜੇ ਦਸ ਰੁਪਏ ਚੜ ਗਏ ਇਹਨਾਂ ਦੇ ਸਿਰ ਹੀ ਚੜਨਗੇ।
ਉਹ ਚੜਾਓ ਕਾਹਨੂੰ, ਓਨਾ ਕੁ ਲਾ ਦੇਵੋ ਜਿੰਨੀ ਕੁ ਆਪਣੀ ਪਹੁੰਚ ਆ, ਓਨਾ ਕੁ ਤਾਂ ਦੇਣਾ ਹੀ ਪੈਂਦਾ ਹੈ।
ਦੇਖਣਾ ਪੈਂਦਾ ਹੈ, ਹਾਂ ਦੇਖਣਾ ਪੈਂਦਾ, ਮੈਂ ਕਿੱਥੇ ਸਿਰ ਤੇ ਲੈ ਜੂਗੀ ਚੱਕ ਕੇ।
ਤੂੰ ਤਾਂ ਨਹੀਂ ਜਾਂਦੀ, ਫਿਰ ਇਹ ਕਿੱਥੇ ਜਾਵੇ? ਇਹ ਵੀ ਤਾਂ ਹੁਣ ਜੁੱਤੀ ਕੱਪੜਾ ਘਰੋਂ ਹੀ ਲਊਗੀ।
ਵਧੀਆ ਪਾਉਂਦੀ ਐ ਵਧੀਆ, ਕੀ ਸੋਹਣੇ ਲੀੜੇ ਪਾਏ ਹੁੰਦੇ ਆ।
ਫਿਰ ਹੁਣ ਤਾਂ ਅਸੀਂ ਸਾਨੂੰ ਤਾਂ ਦੇਣੇ ਪੈਂਦੇ, ਜੇ ਤੂੰ ਨਹੀਂ ਬਣਾ ਕੇ ਦਿੰਦੀ।
ਫਿਰ ਜਦੋਂ ਇਹ ਮਾੜੇ ਜਿਹੇ ਨਾਲ ਉਹਦੀ ਕਹਿੰਦੀ ਮੈਂ ਤਾਂ ਪਿੰਡ
ਤੂੰ ਮੈਨੂੰ ਇਹ ਦੱਸ, ਜੇ ਤੂੰ ਇਹਨਾਂ ਦਾ ਬਣਾਉਣੀ ਹੈ, ਤੂੰ ਸਿਰ ਤੇ ਧਰ ਕੇ ਲੈ ਜਾਏਂਗੀ?
ਸਿਰ ਤੇ ਨਹੀਂ, ਆਪੇ ਕਰ ਲੈਣਗੀਆਂ, ਮਗਰੋਂ ਨਾਲ ਦੇਖ ਲੈਣਗੀਆਂ।
ਹੈਂ, ਫਿਰ ਆਪੇ ਕਰ ਲੈਣਗੇ ਪਿੱਛੋਂ। ਤੂੰ ਤਾਂ ਹੁਣ ਜਿੱਥੇ ਬੈਠੀ ਤੂੰ ਕਿਉਂ ਬੁਰੀ ਬਣਨੀ ਐ?
ਜੇ ਤਾਂ ਮੈਂ ਇਹਨਾਂ ਤੋਂ ਚੰਗੇ ਪਾਉਣੀ ਆ, ਫਿਰ ਤਾਂ ਮੈਨੂੰ ਆਖੇ ਵੀ ਆਪ ਤਾਂ ਏਡੇ ਵਧੀਆ ਪਾਉਂਦੀ ਆ, ਸਾਨੂੰ ਲੈ ਕੇ ਨੀ ਦਿੰਦੀ।
ਹਾਂ ਹਾਂ,
ਮੈਂ ਤਾਂ ਆਪ ਉਹੇ ਜਿਹੇ ਪਾਉਣੀ ਆ ਜਿਹੇ ਜਿਹੇ ਹੁੰਦੇ ਆ ਘਰਾਂ 'ਚ।
ਫਿਰ ਨਾਲ ਤਾਂ ਆਪਦੇ ਲਿਆ ਕਰ ਪਤਲੇ ਪੋਲੇ, ਨਾਲੇ ਇਹਨਾਂ ਦੇ ਲਿਆ ਕਰ ਉਹ ਜੇ ਹੈ।
ਲੈ ਹਾਰ ਜਦੋਂ ਮੁੰਡਾ ਹੁਣ ਆਊਗਾ ਮੈਂ ਕਹੂੰਗੀ।
ਬੇਬੇ ਨੇ ਤਾਂ ਬੇਬੇ ਨਾਲੇ ਤੈਨੂੰ ਲਿਆ ਤੇ ਨੇ ਮੈਨੂੰ ਲਿਆ ਤੇ।
ਹਾਂ, ਨਾਲੇ ਤੇਰਾ ਦੇ ਤਾਂ ਭੈਣੇ ਸੂਟ ਆ ਦੋ ਤਿੰਨ ਇਹਦੇ ਨੇ, ਆ ਇੱਕ ਤੇਰਾ ਹੈ।
ਹੋਰ ਹੋਰ
ਤੇ ਤੂੰ ਵੀ ਸੰਭਾਲੀ, ਹੁਣ ਗਰਮੀ ਆ ਗਈ।
ਨਾਲੇ ਤੈਨੂੰ ਦੇ ਤੇ,
ਕੋਈ ਨੀ,
ਹਾਂ,
ਹੋਰ ਨਾ ਉਹਦੇ ਦੇ
ਚੱਲ ਕੋਈ ਨੀ,
ਹੋਰ
ਤੇ, ਨਾਲੇ ਤਿੰਨ
ਦੇਣੀ ਆ ਫਿਰ।
ਸਾਰਿਆਂ ਦੇ ਨੇ।
ਚਾਰ ਸੂਟ ਮੈਨੂੰ ਦੇ ਤੇ ਬੇਬੇ ਨੇ ਤਾਂ।
ਫਿਰ ਤੂੰ ਲਾ ਵੀ ਤਿੰਨ ਚਾਰ ਦਿਨ ਆਈ,
ਹੋਰ
ਤੇ ਤਿੰਨ ਚਾਰ ਦਿਨਾਂ ਚ ਭੈਣੇ ਉਹ ਤਾਂ ਅਸੀਂ ਤਾਂ ਦੇਣੇ ਸੀ, ਨਾ ਜਾਂਦੀ ਤਾਂ ਵੀ ਦੇਣੇ ਸੀ।
ਦੇਣੇ ਪੈਂਦੇ ਆ।
ਅਸੀਂ ਇੱਥੇ ਦੇ ਜਾਂਦੇ, ਜੇ ਤੂੰ ਸਮਾ ਦਿੰਦੀ ਕਮ ਜਾਂਦੀ ਇਹ।
ਫੇਰ ਵੀ ਅਗਲਾ ਪੇਕਿਆਂ ਤੋਂ ਤਾਂ ਆਸ ਹੁੰਦੀ ਐ। ਕੋਈ ਨੀ, ਆਪਾਂ ਹੁਣ ਤਿੱਕਰ ਕਰਦੇ ਆ।
ਤੇ ਉਹ ਫਿਰ ਅਸੀਂ ਤਾਂ ਦੇਣੇ ਹੀ ਸੀ, ਜਦੋਂ ਤੈਨੂੰ ਇਹਨੇ ਕਿਹਾ ਸੀ ਜਦ ਧੀ ਪੁੱਤ ਦਾ ਹੰਮਾ ਰਹਿ ਜਾਂਦਾ ਹੈ।
ਹਾਂ, ਚੱਲ ਹੁਣ ਸਾਲ ਭਰ ਲੋੜ ਨੀ, ਹੁਣ ਨਾ ਮੰਗੀ ਰੋਜ਼ ਰੋਜ਼।
ਲੈ ਹੁਣ ਕੋਈ ਵਿਆਹ ਸ਼ਾਦੀ ਆ ਜਾਂਦਾ ਹੈ
ਆ ਵਿਆਹ ਚ ਹੀ ਸਮਿਆ ਲੂਗੀ, ਆ ਸਰਦਈ ਵੀ ਬਲਾ ਸੋਹਣਾ, ਵਿਆਹ ਚ ਪਾ ਲੂ ਕਿਸੇ ਚ।
ਤੇ ਹੁਣ ਇਹ ਗਰਮੀ ਚ ਕੀ ਪਾਊਗੀ ਦੱਸ?
ਆ ਫਿੱਕਾ ਜਿਹਾ ਤਾਂ ਤੇਰਾ ਹੈਗਾ ਬੇਬੇ ਆਹ।
ਹਾਂ,
ਹਾਂ, ਆਹ ਦੇਖ, ਹੋਰ ਸੋਹਣਾ ਹੈਗਾ
ਅੱਛਾ, ਸੋਹਣਾ।
ਆਹ ਦੇਖ ਲੈ,
ਹਾਂ, ਸੋਹਣਾ ਇਹ ਤਾਂ ਮੈਂ
ਇਹ ਤੂੰ ਸਮਿਆਲੀ।
ਆਹ ਤੂੰ ਸਮਾ ਲਈ।
ਸਮਿਆ ਲੂੰਗੀ।
ਹੋਰ
ਤੇ ਇਹਨਾਂ ਨੂੰ ਵੀ ਹੱਥ ਝਾੜਿਆ ਕਰ, ਆਪਾਂ ਕੁਛ ਨਹੀਂ ਲੈ ਜਾਣਾ।
ਹਾਂ, ਕੋਈ ਨੀ, ਝਾੜਾਂਗੇ ਜੇ ਬਚਣਗੇ ਦਸ ਰੁਪਏ।
ਹੋਰ
ਮੈਂ ਵੀ ਤੇ ਫਿਰ ਕਹਾ ਜਿਵੇਂ ਤੇਰੇ ਪੁੱਤ ਨੇ ਵੀ ਮੇਰੇ ਨੇ ਲੋੜ ਤਾਂ ਮੈਨੂੰ ਵੀ, ਮੈਂ ਇਹਨਾਂ ਦਾ ਬਣਾ ਕੇ ਰੱਖਾਂ ਹੈ।
ਫਿਰ ਤੂੰ ਵੀ ਉਹ ਹਿਸਾਬ ਦੇਖਦੀ, ਇੰਨੇ ਨਾ ਲੈਂਦੀ, ਇੱਕ ਸੂਟ ਲੈ ਦਿੰਦੀ।
ਫਿਰ ਧੀ ਐ, ਦੇਣੇ ਪੈਂਦੇ ਨੇ। ਮੈਂ ਤਾਂ ਹੁਣ ਪੁੱਤਾਂ ਨੂੰ ਦੱਸਦੀ ਨੀ, ਅੱਧਾ ਤਾਂ ਉਹਨਾਂ ਨੂੰ ਦੱਸੂਗੀ, ਅੱਧਾ ਕੋਲੋਂ ਲਾਇਆ।
ਹਾਂ, ਹੋਰ
ਜਿਹੜੇ ਚਾਰ ਪੈਸੇ ਪੈਨਸ਼ਨ ਦੇ ਆਉਂਦੇ ਨੇ ਉਹ ਇਹਨੂੰ ਲਾ ਦਿੰਦੀ ਆ ਚੋਰੀ ਰੱਖ ਕੇ ਉਹਨਾਂ ਤੋਂ, ਉਹ ਤਾਂ ਮੰਗਦੇ ਨੀ ਵਿਚਾਰੇ ਮੇਰੇ ਤੋਂ।
ਹੋਰ ਕੀ ਕਰੇ, ਮੈਂ ਵੀ ਠੇਕਾ ਉਹ ਮੁੰਡੇ ਨੇ ਦੇਣੇ ਲੈਣੇ ਹੋਣਗੇ, ਸਾਰੇ ਆਪਦੇ ਅਕਾਊਂਟ 'ਚ ਪਵਾ ਲਏ।
ਹਾਂ,
ਵੀਹ ਹਜ਼ਾਰ ਦੇ ਕੇ ਗਿਆ ਸੀ, ਵੀਹ ਤਾਂ ਬਿੰਦ 'ਚ ਲੱਗ ਗਿਆ। ਕੁਛ ਤਾਂ ਵੇਖੀ ਨਾ ਮੈਂ ਦੇਣੇ ਸੀ ਪਹਿਲਾਂ ਦੇ ਕੱਪੜਿਆਂ ਵਾਲਿਆਂ ਦੇ, ਕੁਛ ਗੁੜ ਚਾਹ ਦਾ ਹੋ ਜਾਂਦਾ, ਕੁਛ ਘਰੇ ਵੀ ਦਸ ਰੁਪਏ ਰੱਖਣੇ ਪੈਂਦੇ ਆ, ਢਿੱਲ ਮਿੱਸਾ ਸਾਰਾ ਦਿਨ।
ਹੂੰ, ਮੈਨੂੰ ਸਾਰਾ ਕੁਛ ਹੀ ਕਰਦੇ ਆ ਅਸੀਂ, ਕਿਹੜਾ ਕਰਦੇ ਨਹੀਂ, ਸਾਡੇ ਕਿਹੜਾ ਨੂੰਹਾਂ ਧੀਆਂ ਨਹੀਂ ਹੈ।
ਹਾਂ, ਕਰਨਾ ਤਾਂ ਪੈਂਦਾ ਫਿਰ ਵੀ, ਮੈਂ ਕਿੱਥੇ ਜਾਊਂ, ਉਹੀ ਗੱਲ ਆਏ ਹੁੰਦਾ।
ਪਰ ਐ ਜਦੋਂ ਸਾਡੇ ਘਰੇ ਕੰਮ ਕਰਦੀਆਂ ਨੇ, ਸਾਡਾ ਹੀ ਹੱਕ ਹੈ ਕੱਪੜਾ ਲੀੜਾ ਦੇਣ ਦਾ।
ਲਿਆਇਆ ਕਰਾਂਗੇ ਹੁਣ, ਕੋਈ ਨੀ, ਜੇ ਬਚਣਗੇ ਦਸ ਰੁਪਏ।
ਹੋਰ ਹੋਰ ਕੀ। ਚੱਲ ਇਹਨੂੰ ਕਿਹਾ ਤੂੰ ਨਾ ਹੁਣ ਬੋਲੀ, ਚੱਲ ਮੈਂ ਦੇ ਤੇ ਹੁਣ ਪਾ।
ਚਲ ਕੋਈ ਨੀ ਬੇਬੇ, ਬੇਬੇ ਦਾ ਤਾਂ ਸੁਭਾਅ ਹੀ ਹੈ।
ਹਾਂ,
ਛੇ ਮਹੀਨੇ ਨਿਕਲ ਗਏ ਭੈਣੇ, ਸੌਣੀ ਵੇਲੇ ਵਧੀਆ ਤੂੰ ਸਮਾ ਦੀ ਹੁਣ।
ਉਦੋਂ ਦੇਖੂੰ ਜੇ ਬਚਣਗੇ ਦਸ ਰੁਪਏ ਫਿਰ ਬਣਾ ਦੂੰਗੀ।
ਤੇਰੇ ਕੋਲ ਨਹੀਂ ਬਚਦੇ ਫਿਰ, ਤੇਰੀ ਤਾਂ ਨੀਤੀ ਮਾੜੀ ਐ ਨਾ, ਤੇਰਾ ਦਿਲ ਨਹੀਂ ਹੈਗਾ, ਤੇਰਾ ਨਹੀਂ ਦਿਲ ਹੈਗਾ।
ਫਿਰ ਹੋਰ ਕੀ ਕਰਾਂ, ਨੀਤ ਮਾੜੀ ਕੀ ਹੈ, ਮੈਂ ਕੀ ਸਿਰ ਤੇ ਲਿਜਾਣਾ। ਹਾਂ, ਫੇਰ ਹੀ ਜੇ ਮਾੜਾ ਮੋਟਾ ਰੱਖਿਆ ਫੇਰ ਹੀ ਆਹ ਬਣ ਗਿਆ ਇਹਨਾਂ ਦਾ
ਰੱਖ ਰੱਖ ਕੇ ਕਿੱਥੇ ਲਿਜਾਏਂਗੀ ਇਹਨਾਂ ਨੂੰ ਤਾਂ ਦੇ ਕੁਛ।
ਕੁਛ। ਇੱਥੇ ਹੀ ਰੱਖ ਜੂੰਗੀ ਬਸ, ਕਰਮਾਂ ਚ ਜਿਹੇ ਜਿਹਾ।
ਇੱਥੇ ਰੱਖ ਜੇਗੀ ਫਿਰ ਤੂੰ ਕੀ ਲੈ ਗਈ ਪੱਲੇ?
ਇਹ ਤਾਂ ਬੇਬੇ ਆਈਂ ਕਰਦੀ ਹੈ, ਮੇਰੀ ਬੇਬੇ ਤਾਂ ਸੂਮ ਹੈ।
ਇਹ ਸ਼ੂਮਣੀ ਤਾਂ ਹੈਗੀ ਐ,
ਹਾਂ,
ਹੋਰ ਸੂਮਣੀ ਵਾਲੀ ਹੈ।
ਸ਼ੂਮਾ ਦਾ ਕਿਹੜਾ ਕੁੱਤੇ ਖਾਂਦੇ ਨੇ, ਜੇ
ਚੱਲ ਕੋਈ ਨੀ।
ਹਾਂ, ਬਿੰਦ ਚ ਲੱਗ ਜਾਣਗੇ।
ਬਿਮਾਰ ਹੋ ਗਈ ਬਿੰਦ ਚ ਲੱਗ ਜਾਣਗੇ।
ਹਾਂ,
ਹਾਂ
ਹਾਂ, ਆ ਲੈ ਜੂਗਾ ਹੁਣ ਕੋਈ ਨਾ ਕੋਈ ਚੱਕਿਆ, ਦੇਖੀ ਹੁਣ ਦੌਰਾ ਪੈ ਜੂਗਾ ਦੇਖ ਕੇ ਵੀ ਮਾਂ ਨੇ ਇੰਨੇ ਦਿੱਤੇ।
ਕੋਈ ਹਾਂ ਹਾਂ,
ਹਾਂ, ਹੋਰ ਇਹ ਤਾਂ ਹੀ ਕਰਦੀ ਹੁੰਦੀ ਹੈ, ਸੂਮ ਵਾਲੀ ਹੈ ਮੇਰੀ ਬੇਬੇ ਤੇ।
ਹਾਂ, ਹੋਰ
ਚੱਲ
ਚੱਲ
ਚੱਲ ਛੱਡ, ਤੂੰ ਨਾ ਕੁਛ ਆਖਿਆ ਕਰ, ਜਿਹੇ ਜਿਹੇ ਬਣਾ ਦਿਆ ਕਰੂਗੀ ਪਾ ਲਿਆ ਕਰੀ, ਨਾ ਦੇਊਗੀ ਚਾਪੇ।
ਚੱਲ ਮੈਂ ਤਾਂ ਕੀ ਕਹਿ।
ਜਿੰਨਾ ਚਿਰ ਮੈਂ ਬੈਠੀ ਆ ਭੈਣੇ, ਮੈਂ ਕਦੀ ਇੱਕ ਦੇ ਦਿਆ ਕਰੂ, ਕਦੀ ਦੋ ਦਿਆ ਕਰੂ।
ਹਾਂ, ਦੋ ਦੇ ਦਿਆ ਕਰੀ। ਹਾਂ, ਆ ਧਰ ਦੇ ਅੰਦਰ, ਇੱਥੇ ਕੋਈ ਹੋਰ ਆਜੂ।
ਹਾਂ, ਹੋਰ ਕਿਹੜਾ ਕੋਈ ਚੱਕ ਕੇ ਲੈ ਜੂ, ਹੋਰ ਵੀ ਦੇਖੂ
ਹਾਂ, ਹੋਰ ਚੱਲ ਕੋਈ ਨੀ, ਐ ਦਿਖਾਉਣ ਨੂੰ ਕੀ
ਵੀ
ਚੱਲ ਧਰ ਦੰਨੀ ਆ।
ਆ,
ਸੱਸ ਨੇ ਤਾਂ ਨਹੀਂ ਦਿੱਤੇ, ਲੈ ਮਾਂ ਤਾਂ ਫਿਰ ਨਾਲੇ ਛੱਡ ਕੇ
ਲੈ ਬੇਬੇ ਫੜਾ ਧਰ ਤੈਨੂੰ
ਮਾਂ ਮਾਂ ਦਾ ਤਾਂ ਫਿਰ
ਗਈ ਐ,
ਮੇਰਾ ਝੋਲਾ ਧਰਿਆ।
ਐ ਤਾਂ ਰਾਹ 'ਚ ਹੀ ਦੇਖ ਲਏ ਹੋਣਗੇ ਧਰੇ ਅੰਦਰ।
ਨਾਲੇ ਮਾਂ ਨੇ ਲੈ ਕੇ ਦਿੱਤੇ, ਨਾ ਛੱਡ ਕੇ ਚੱਲੀ ਆ ਹੈ।
ਹੋਰ ਕੀ ਕਰੇ ਜਦੋਂ ਬਾਗੀ।
ਨਾਲੇ ਇਹਨੂੰ ਬੜੇ ਸਹੀ ਮੱਤ ਦਿੰਨੇ ਆ, ਚੱਲ ਨਹੀਂ ਸਮਾਏ ਨਾ ਸੀ, ਤੂੰ ਨਾ ਬੋਲੀ।
ਹਾਂ, ਆਈ ਕਹਿੰਦੇ ਆ ਸਮਿਆਉਣੇ ਆ, ਲੀੜੇ ਤਾਂ ਬਥੇਰੇ ਸੋਹਣੇ ਪਾਏ ਹੁੰਦੇ ਆ।
ਹੋਰ ਤੂੰ ਆਸ਼ਾ ਨਾ, ਉਹ ਫਿਰ ਸੋਹਣੇ ਦਿੰਨੇ ਆ, ਤੂੰ ਕਿਹੜੇ ਸੋਹਣੇ ਸਵਾ ਕੇ ਦਿੰਨੀ ਐ?
ਘਰੋਂ ਦਿੰਨੇ ਆ, ਅਸੀਂ ਵੀ ਦਿੰਨੇ, ਉਦੋਂ ਦਿੱਤੇ ਬਥੇਰੇ ਜਦੋਂ ਕੋਈ ਮੁੰਡਾ ਹੁੰਦਾ ਗਾ ਲਿਆ ਕੇ ਦਿੰਦਾ। ਹੁਣ ਤਾਂ ਮੈਨੂੰ ਰੋਜ਼ ਕਹਿ ਦਿੰਦੀ ਆ ਕਿ ਮੁੰਡਾ ਵਗ ਜਾਂਦਾ, ਦੋ ਦੋ ਮਹੀਨੇ ਆਉਂਦਾ ਨੀ।
ਹੂੰ ਹੂੰ
ਟਰੱਕਾਂ ਤੋਂ ਕਹਿ ਦਿੰਦੀ ਆ ਕਿ ਹਾਂ ਹਾਂ ਮੈਨੂੰ ਹੁਣੀ ਆ ਕੇ ਲੈ ਕੇ ਜਾ।
ਨਹੀਂ ਭੈਣੇ, ਇੰਨਾ ਤਾਂ ਕਿਹੜੀ ਇਹ ਪਾਗਲ ਹੈਗੀ ਵੀ ਤੈਨੂੰ ਦੋ ਮਹੀਨਿਆਂ ਤੋਂ ਸੂਟ ਮੰਗੂ ਹੈ।
ਕਹਿੰਦੀ ਆ ਮਾੜਾ ਜਿਹਾ ਦੇਖ ਆਖਿਆ ਲੀੜੇ ਉਹਦੀ ਤੈਨੂੰ ਕਰਤਾ ਫੋਨ।
ਹੁਣ ਉਹ ਕਹਿੰਦੀ ਸਾਨੂੰ ਵਿਆਹ ਆ ਗਿਆ ਸੀ, ਕਹਿੰਦੀ ਸੱਸ ਨੂੰ ਕਿਹਾ ਸੀ, ਉਹਨੇ ਤਾਂ ਪੱਲੇ ਨਹੀਂ ਫੜਾਇਆ।
ਹਾਂ, ਪੱਲੇ ਨਹੀਂ ਫੜਾ ਫਿਰ ਪਏ ਆ ਕੀ ਸੋਹਣੇ ਸੂਟ, ਕੀ ਸੋਹਣੇ ਸੂਟ ਪਏ ਨੇਗੇ।
ਉਹ ਤੈਨੂੰ ਪਤਾ ਤਾਂ ਹੈਗਾ, ਜਿਹੜਾ ਇੱਕ ਵਾਰੀ ਪਾ ਲੈਂਦੀਆਂ ਨੇ ਦੁਬਾਰੇ ਪਾਉਂਦੀਆਂ ਨਹੀਂ ਹੈ।
ਪਾਉਂਦੀਆਂ ਦਿੰਦੀਆਂ ਨੀ। ਚੱਲ ਭੈਣੇ ਮਰਜ਼ੀ।
ਪਾਉਂਦੀਆਂ ਦੁਬਾਰੇ ਕੋਈ? ਉਹ ਫਿਰ ਟਰੰਕ ਟੈਚੀ ਭਰੇ, ਕੋਈ ਨਹੀਂ ਪਾਉਂਦੀ ਦੁਬਾਰੇ।
ਹੋਰ
ਤੇ ਆਪਾਂ ਤਾਂ ਉਹੀ ਪੁਰਾਣੇ ਰਿਵਾਜ ਵਰਤਦੀਆਂ, ਉਹ ਨਹੀਂ ਚੱਲਦੇ ਹੁਣ ਨਾ, ਉਹ ਨਹੀਂ ਚੱਲਦੇ ਹੁਣ, ਹੁਣ ਤੇ ਫੋਨ ਵਾਲੇ ਹੀ ਚੱਲਣਗੇ।
ਹੋਰ ਆਪਾਂ ਤੋਂ ਤਾਂ ਭਾਈ ਸਿੱਟੇ ਨਹੀਂ ਜਾਂਦੇ, ਸਿੱਟੇ ਨਹੀਂ ਜਾਂਦੇ।
ਤਾਂ ਭੈਣ ਜੀ ਤੂੰ ਐਂ ਕਰਿਆ ਕਰ, ਇੰਨੇ ਕੰਜੂਸ ਪੁਣੇ ਨਾ ਕਰਿਆ ਕਰ, ਕੁਛ ਨਹੀਂ ਜਾਣਾ ਤੇਰੇ ਨਾਲ। ਜੋ ਜੋ ਵੀ ਹੁੰਦਾ ਤੇਰੇ ਕੋਲੇ ਪੰਜਾ ਛਿੱਕਾ ਇਹਨੂੰ ਬਣਾ ਦਿਆ ਕਰ ਛੇ ਮਹੀਨਿਆਂ ਤੱਕ।
ਚੱਲ ਭੈਣੇ ਹੁਣ ਆਪ ਹੀ ਲੈ ਲਿਆ ਕਰਨਗੇ, ਹੁਣ ਮੈਂ ਤਾਂ ਖੜਾ ਹੀ ਛੱਡ।
ਹਾਂ ਹੋਰ ਹਾਂ, ਖਹਿੜਾ ਹੀ ਛੱਡ ਦੇ, ਮੈਂ ਤਾਂ ਆਪ ਛੱਡ ਰੱਖਿਆ ਖਹਿੜਾ।
ਹਾਂ ਹਾਂ, ਹੁਣ ਤੱਕ ਜਿੰਨਾ ਕੁ ਹੋਇਆ ਕਰਤਾ, ਹੁਣ ਬਸ ਆਪਣੇ ਤਾਂ ਠੀਕ।
ਹਾਂ ਚੱਲ ਬਸ ਠੀਕ ਹੈ, ਮੁੱਕ ਗਈ ਗੱਲ, ਫਿਰ ਘਰੇ ਲੜਾਈ ਨਹੀਂ ਪੈਂਦੀ।
ਹਾਂ ਬਸ।
ਚੱਲ
ਕੀ ਆ ਬੇਬੇ?
ਉਹ ਮੈਂ ਸਾਨੂੰ ਪਾਣੀ ਪੂਣੀ ਪਿਆਇਆ ਪੁੱਤ, ਦੇਖ ਕੇ ਆ।
ਕੋਈ ਨਹੀਂ, ਦੇਖ ਆਉਣੀ ਆ।
ਦੇਖਿਆ ਹਾਂ, ਮੈਥੋਂ ਨਾ ਗੇੜਾ ਵੀ ਨਹੀਂ ਵੱਜਿਆ, ਮੈਂ ਸੰਕ ਨਹੀਂ ਦੇਖਣ ਨੂੰ।
ਹੂੰ ਅੱਛਾ, ਪਰ ਬਲਜਿੰਦਰ ਹੈ ਨਹੀਂ ਸੀ ਇੱਥੇ।
ਤੇ ਹੋਰ ਮੈਂ ਇੱਧਰ ਸੰਭਰਨ ਸੰਭਰਨ ਲੱਗ ਗਈ, ਮਾੜਾ ਮੋਟਾ ਉਹ ਕਰਨ ਲੱਗੀ, ਦਮ ਲੈਣ ਲੱਗ ਗਈ।
ਹੂੰ
ਮੈਂ ਕਿਹਾ ਫਿਰ ਫਿਰ ਸੰਭਰਨ ਲੱਗ ਗਈ, ਪੱਤੇ ਜੇ ਖਿੰਡ ਗਏ।
ਅੱਛਾ
ਹੁਣ ਤਾਂਹੀਓ ਆਖਿਆ, ਮੈਂ ਕਿਹਾ ਦੇਖਿਆ ਭਾਈ।
ਚੱਲ ਕੋਈ ਨਹੀਂ, ਗਈ ਆ ਹੁਣ ਉਹ ਦੇਖ ਕੇ ਆਊਗੀ ਮਾਲ ਪਸ਼ੂ।
ਹਾਂ ਹੋਰ ਕਿੱਥੋਂ ਗੇੜਾ ਵੱਜਦਾ।
ਉਹ ਡੰਗਰਾਂ 'ਚ ਤਾਂ ਚਾਹੀਦਾ ਅੱਜ ਕੱਲ੍ਹ।
ਹੋਰ ਅੱਗੇ ਤਾਂ ਮੈਂ ਉੱਧਰ ਕਿਤੇ ਵਗ ਜਾਂਦੀ, ਕਿਤੇ ਐਂ ਗੇੜਾ ਵੱਜ ਜਾਂਦਾ।
ਹੂੰ
ਹੁਣ ਕੰਮ ਵੀ ਜ਼ਰੂਰੀ ਹੈ।
ਨੀ ਬੇਬੇ, ਨੀ ਬੇਬੇ, ਆਪਣੀ ਤਾਂ ਨਾ ਤਾਂ ਉੱਥੇ ਮੈਂ ਐਸਾ ਨਾ ਕੱਟੀ ਐ,
ਹਾਂ ਪੁੱਤ, ਹਾਂ ਉੱਥੇ ਹੀ ਹੋਊਗੀ ਕਿਤੇ, ਖੁੱਲ ਖੱਲ ਕੇ
ਹੈ ਨਹੀਂ ਗਿਆ। ਮੈਂ ਤਾਂ ਸਾਰੇ ਦੇਖਿਆ ਹੀ
ਉੱਥੇ ਹੀ ਹੋਣੀਆਂ ਕਿਤੇ।
ਦੇਖ ਲਈ ਉੱਧਰ ਨਾ ਕਿਤੇ ਹੁਣ।
ਨਾ, ਕਿਤੇ ਵੀ ਨਹੀਂ ਹੈਗੀਆਂ। ਜਾਂ ਦੇਖੀਏ, ਪਤਾ ਨਹੀਂ ਗਈਆਂ,
ਆਏ ਕਿੱਧਰ ਗਈਆਂ? ਬੂ ਮੈਂ ਮਰ ਜਾਂਦਾ, ਦੇਖ ਮੈਂ ਕਹਿੰਦੀ ਕਿ ਹੈ ਹੀ ਨਹੀਂ ਇੱਥੇ ਲੈ।
ਲੈ ਦੱਸ, ਮਸਾਂ ਇੱਕ ਮੈਂ ਸੀ ਤੁਹਾਡੇ
ਹੈ ਨਹੀਂ ਗਈਆਂ।
ਹੋਰ ਮਸਾਂ ਲੱਖ ਰੁਪਏ ਦੀ ਲਿਆਂਦੀ ਸੀ।
ਤਾਂ। ਲੈ ਦੱਸ,
ਬੂ ਮੈਂ ਮਰ ਜਾ,
ਤਾਂ ਹੀ ਤਾਂ ਮੈਂ ਕਹਿੰਦੀ ਹੁੰਦੀ ਆ ਕੰਜੂਸ ਪੁਣਾ ਨਹੀਂ ਕਰੀਦਾ।
ਬੇਬੇ ਭਾਲੀਏ ਕਿਤੇ ਦੇਖੀਏ
ਆ ਜਾ ਨੀ, ਚੱਲ ਨੀ ਭਾਲ ਗਏ।
ਮਰ ਜਾ।
ਹੋਰ। ਬੂ ਇੱਥੇ ਤਾਂ ਹੈ ਨਹੀਂ ਗੀ,
ਤੂੰ ਨੀ ਇੱਕ ਤਾਂ
ਤੇਰੇ
ਇੱਥੇ ਤਾਂ ਮੈਂ ਪਹਿਲਾਂ ਵੀ ਦੇਖ ਕੇ ਗਈ ਸੀ, ਹੈ
ਮੱਝ ਸੀ ਮੇਰੀ ਧੀ ਦੇ,
ਹੋਰ ਲੈ
ਨਹੀਂ।
ਇੱਕੋ ਹੀ
ਲੱਖ ਦੀ ਲਿਆਂਦੀ।
ਹੋਰ ਕਿਤੇ
ਦੇਖ ਲਿਆ ਇੱਥੇ, ਦੇਖ ਲੈ ਇੱਧਰ ਹੋਊਗੀ।
ਇੱਕੋ ਹੀ ਸੀ ਮਸਾਂ ਲੈ।
ਇੱਧਰ ਉੱਧਰ ਦੇਖ ਲਾ ਨਾ ਬੇਬੇ, ਕਿਤੇ ਦੀਂਦੀ ਤਾਂ ਹੈ ਨਹੀਂ।
ਆ ਦੇਖ ਲੈ ਲੀਹ ਪਈ ਆ ਵੀਰ, ਇਹ ਤਾਂ ਕੋਈ ਲੈ ਗਿਆ ਚੜਾ ਕੇ,
ਲੈ ਲੈ
ਹੋਰ ਆ ਦੇਖ,
ਮੈਨੂੰ ਕਿਹੜਾ ਪਤਾ ਲੱਗਦਾ।
ਤੂੰ ਕਹਿੰਦੀ ਕਿ ਇੱਥੇ ਹੀ ਫਿਰਦੀ ਹੋਊਗੀ।
ਨੀ ਮੈਂ ਮਰ ਜਾ ਕਿੱਧਰ।
ਤੁਸੀਂ ਤਾਂ ਅੰਦਰ ਹੀ ਬੈਠੀਆਂ ਰਹਿੰਦੀਆਂ, ਫਿਰ ਦੇਖਣਾ ਤਾਂ ਹੈਗਾ ਸੀ।
ਹੁਣ ਕੀ ਕਰੀਏ ਬੇਬੇ, ਹੁਣ ਕੀ ਕਰੀਏ?
ਹੈ ਕਰਨਾ ਕੀ ਆ ਹੁਣ?
ਹੋਰ ਕੋਈ ਲੈ ਗਿਆ ਮੈਂ ਇਸ ਤਾਂ ਨਹੀਂ ਕੱਟੀ ਲੈ ਗਿਆ।
ਹੋਰ ਲੱਖ ਦੀ ਹੋ ਗਈ, ਲੱਖ ਹੋਰ ਲਾਇਓ, ਲੱਗੂ ਪਤਾ ਤੁਹਾਨੂੰ ਵੀ, ਨਾਲੇ ਇਹਨੂੰ ਪਤਾ ਲੱਗ ਜੂ ਜਿਹੜੀ ਕੰਜੂਸ ਪੁਣੇ ਕਰਦੀ।
ਹਾਂ
ਲੈ
ਬੇਬੇ, ਨਾਲੇ ਆਪਣੀ ਮੱਝ ਸੂਣ ਵਾਲੀ ਸੀਗੀ।
ਸੋਨਾ ਹਾਂ ਸੋਨਾ ਹੋਰ ਮੈਂ ਮਰ ਜਾ
ਹੋਰ ਆਪਾਂ ਤਾਂ ਹੁਣ
ਕੋਈ ਨੀ
ਇੱਥੋਂ ਤਾਂ।
ਮੁੱਲ ਦੁੱਧ ਲੈਂਦੇ ਸੀ, ਹੁਣ ਦੁੱਧ ਹੋ ਜਾਂਦਾ।
ਨੀ ਇਹ ਤੇਰੀ ਬੇਬੇ ਕਿਹੜਾ ਘੱਟੇਗੀ, ਇਹ ਕੰਜੂਸ ਪੁਣੇ ਵਾਲੇ ਕਰਦੀ, ਇਹਦਾ ਕੰਜੂਸ ਪੁਣਾ ਲੈ ਕੇ ਬਹਿ ਗਿਆ।
ਹੁਣ ਕੀ ਕਰਾਂਗੇ? ਮੈਂ ਬੇਬੇ ਨੂੰ ਕਹਿੰਦੀ ਹੁੰਦੀ ਸੀ ਵੀ ਚੱਲ ਹੁਣ ਤਾਂ ਮੁੱਲ ਲੈ ਲੈਨੇ ਕਿਲੋ ਦੁੱਧ, ਫਿਰ ਦੇਸਾਂ ਦਾ ਦੁੱਧ ਹੋ ਜਾਊਗਾ।
ਹਾਂ ਹੋਰ ਹਾਂ, ਇਹ ਇਸੇ ਦੀਆਂ ਕਰਨੀਆਂ ਨੇ ਸਾਰੀਆਂ,
ਨਾਲੇ ਤਾਂ ਦੋ ਸਾਲਾਂ ਦੀ ਕੱਟੀ ਸੀ, ਕੋਈ ਉਹ ਲੈ ਗਿਆ ਵਿੱਚ ਹੀ।
ਇਹ ਸਾਰੀਆਂ ਇਹਦੀਆਂ ਕਰਤੂਤਾਂ ਨੇ।
ਹੋਰ
ਉਹ ਬੈਠੀ ਆ ਹੁਣ ਸਿਰ ਫੜੀ।
ਤੇ ਹੋਰ ਮੈਂ ਕਹਿੰਦੀ ਹੁੰਦੀ ਸੀ ਬੇਬੇ ਨੂੰ,
ਹੁਣ ਚੰਗੀ ਐ ਹੈ।
ਮਸਾਂ ਅਸੀਂ ਤਾਂ ਕਿਲੋ ਦੁੱਧ ਹੁਣ ਲੈ ਲੈਂਦੇ ਸੀ, ਮਸਾਂ ਸੂਣ ਵਾਲੀ ਸੀ ਸਾਡੀ ਮੈਂਸ ਤਾਂ।
ਹੁਣ ਨੀ ਕੁਛ ਬਣਦਾ, ਹੁਣ ਤਾਂ ਸਬਰ ਕਰ ਲੈ।
ਹੋਰ ਮੈਂ ਮੇਰੀ ਬੇਬੇ ਨੂੰ ਕਹਿੰਦੀ ਹੁੰਦੀ ਸੀ ਤੂੰ ਇੰਨੇ ਕੰਜੂਸ।
ਹੁਣ ਜਿਹੜੇ ਕੰਜੂਸ ਪੁਣੇ ਦੇ ਇਕੱਠੇ ਕਰੇ ਨੇ, ਉਹਦੀ ਹੋਰ ਲਿਆ ਮੈਂ ਸਭ।
ਹੋਰ ਚੱਲ ਚਲ ਕੋਈ ਨਾ ਬੇਬੇ, ਤੂੰ ਮੇਰੀ ਬੇਬੇ ਨੂੰ ਆਏ ਨਾ ਕਹੇ।
ਹੋਰ ਕੀ ਆ, ਹੁਣ ਦੁੱਧ ਬਿਨਾਂ ਤਾਂ ਸਰਨਾ ਨਹੀਂ।
ਹੋਰ ਹੋਰ ਬਾਹਰ ਬੰਨ ਦਿੰਦੀ ਸੀ, ਮੈਂ ਬਥੇਰਾ ਕਹਿੰਦੀ ਸੀ ਅੰਦਰ ਕੁਰਲੀ ਪਈ ਆ ਉੱਥੇ ਬੰਨ ਦੇ, ਤੇ ਦੇਖੀ ਹੋਣੀ ਨੀ, ਸੰਭਰੀ ਗਈ ਮਗਰੋਂ ਲੈ ਗਿਆ ਕੋਈ ਚੜਾ ਕੇ।
ਤੇਰੀ ਬੇਬੇ ਦੀ ਪਿੱਟਣੇ ਨੇ ਸਾਰੇ। ਹਾਂ, ਫੇਰ ਹਾਂ, ਹੁਣ ਨਾਲ ਤਾਂ ਉਹ ਗਈ ਲੱਖ ਦੀ, ਹੁਣ ਐ ਨਹੀਂ ਪਤਾ ਬੇਬੇ ਦਾ ਦੌਰਾ ਪੈ ਗਿਆ, ਲੱਖ ਹੋਰ ਲਾ ਲਿਓ।
ਤੇ ਹੋਰ
ਭੈਣੇ ਹੁਣ ਸਿਰ ਕਾਹਤੋਂ ਫੜਿਆ? ਹੁਣ ਸਿਰ ਨਾ ਫੜ, ਹੁਣ ਤੂੰ ਠੀਕ ਹੋ ਕੇ ਬਹਿ ਜਾ, ਕੁਛ ਨਹੀਂ ਹੁੰਦਾ, ਵਾਧੇ ਘਾਟੇ ਕਰਮਾਂ ਦੇ ਹੀ ਹੁੰਦੇ ਨੇਗੇ। ਹੋਰ ਹੁਣ ਨਾ ਐ ਕਰ।
ਦੇਖੀ ਨੀ ਹੋਣੀ ਬੇਬੇ, ਇਹਨੇ ਕਿਹੜਾ ਦੇਖੀਆਂ ਨੇ, ਜੇ ਮੈਂ ਨਾ ਜਾਂਦੀ ਖਾਵਣੀ ਸਾਡੀ ਮੈਂਸ ਨਾ ਹੀ ਕੋਈ ਲੈ ਕੇ ਜਾਂਦਾ।
ਫੇਰ ਫਿਰ ਹੁਣ ਕੀ ਬਣਦਾ ਹੈ?
ਹੋਰ
ਉਦੋਂ ਤੇ ਬੇਬੇ ਤਾਂ ਕੁਛ ਵੀ ਨਹੀਂ ਸੀ ਲੱਗਦਾ, ਹੁਣ ਲੱਖਾਂ ਰੁਪਈਆਂ ਦੀ ਗਈ, ਨਾਲ ਦੁੱਧ ਗਿਆ ਘਰੋਂ, ਦੱਸ।
ਹਾਂ ਹੋਰ ਚਲ ਕੋਈ ਨੀ ਬੇਬੇ, ਹੋਰ ਲਿਆਵਾਂਗੇ, ਕੁਛ ਨੀ ਹੁੰਦਾ।
ਚੱਲ ਕੋਈ ਨਹੀਂ, ਹੁਣ ਸਬਰ ਕਰ,
ਹੋਰ ਮੇਰੇ ਬੇਬੇ ਤਾਂ ਕੰਜੂਸ ਵਾਲੀ ਸੀ, ਬੂ ਮੈਂ ਮਰ ਜਾ।
ਹੁਣ ਨਾ ਇੰਨੀ ਟੈਨਸ਼ਨ ਨਾ ਲੈ ਹੁਣ। ਉਹ ਫਿਰ ਕੰਜੂਸੀ ਮੂਹਰੇ ਆ ਜਾਂਦੀ ਐ, ਹੋਰ ਕੀ ਕਰੇ।
ਹੋਰ ਇਹ ਤਾਂ ਕਿਸੇ ਨੂੰ ਇੰਨੀ ਚੀਜ਼ ਨਹੀਂ ਦੇ ਕੇ ਰਾਜੀ, ਇੰਨਾ ਕੰਜੂਸਪੁਣਾ ਕਰਕੇ ਲਿਆਈ ਸੀ।
ਆਏ ਸੀ ਮੈਂ ਕਿਹਾ ਦੁੱਧ ਪਾ ਲਿਆ ਕਰਾਂਗੇ ਕੁਛ, ਗਰਮੀ ਆ ਮੂਹਰੇ।
ਇਹ ਕੰਜੂਸ ਹੱਥੀ ਥੋੜਾ ਆਪਦੇ ਦਿੰਦਾ ਹੁੰਦਾ ਚੀਜ਼, ਉਹ ਤਾਂ ਚੋਰ ਹੀ ਜਾਂਦੇ ਹੁੰਦੇ ਨੇ।
ਬੇਬੇ ਮੈਂ ਤਾਂ ਤੈਨੂੰ ਕਹਿੰਦੀ ਹੁੰਦੀ ਸੀ ਵੀ ਜੇ ਇੰਨੀ ਕੰਜੂਸੀ ਚੰਗੀ ਨਹੀਂ ਹੁੰਦੀ, ਰੱਬ ਐ ਨਹੀਂ ਪਤਾ ਕਿਹੜੇ ਵੇਲੇ ਕੱਢ ਦੇ, ਆ ਨਿਕਲ ਗਈ ਆਪਣੀ ਤਾਂ।
ਜੋ ਗੁਰੂ ਦੀ ਮਰਜ਼ੀ ਹੈ।
ਚਲ ਕੋਈ ਨਾ, ਹੁਣ ਟੈਨਸ਼ਨ ਨਾ ਲੈ, ਹੋਰ ਲਿਆਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਾਡੀ ਨਵੀਂ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਤੇ ਸ਼ੇਅਰ ਕਰਕੇ ਜਰੂਰ ਦੱਸਣਾ। ਇਸ ਵੀਡੀਓ 'ਚ ਇਹ ਦੱਸਿਆ ਗਿਆ ਵੀ ਕੰਜੂਸਪੁਣਾ ਨਹੀਂ ਕਰਨਾ ਚਾਹੀਦਾ।
ਧੰਨਵਾਦ।
ਧੰਨਵਾਦ।
ਧੰਨਵਾਦ।